ਜੈ ਸ਼੍ਰੀ ਰਾਮ ਜੀ। ਅੱਜ ਸੰਕ ਸ਼੍ਰੀ ਸੰਕਟ ਮੋਚਨ ਹਨੂਮਾਨ ਮੰਦਿਰ ਰੈਸਟ ਹਾਊਸ ਦੇ ਲਾਗੋਂ ਅੱਜ ਜਿਹੜਾ ਇੱਕ ਵਿਸ਼ਾਲ ਸ਼ੋ, ਅਸੀਂ ਤਾਂ ਬਹੁਤ ਛੋਟਾ ਜਿਹਾ ਉਪਰਾਲਾ ਕੀਤਾ ਸੀਗਾ, ਪਰ ਨਰਿੰਦਰ ਪ੍ਰਿੰਜਾ ਜੀ ਦੀ ਸੋਚ ਸਦਕਾ ਇਹ ਬਹੁਤ ਵੱਡੀ ਅੱਜ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਅਸੀਂ ਆਪਣੇ ਕ੍ਰਿਸ਼ਨਾ ਗਲੀਆਂ ਸਾਰੀਆਂ ਲੁਧਿਆਣੇ ਮੁਹੱਲੇ ਤੱਕ, ਜਿਹੜਾ ਅਸੀਂ ਬਾਈ ਤਰੀਕ ਨੂੰ ਬੱਸ ਸਟੈਂਡ 'ਚ ਪ੍ਰੋਗਰਾਮ ਕਰ ਰਹੇ ਹਾਂ, ਸਵੇਰੇ ਅੱਠ ਵਜੇ ਤੋਂ ਸ਼ੁਰੂ ਹੋਣਾ ਵਾ ਤੇ ਰਾਤੀ ਅੱਠ ਵਜੇ ਤੱਕ ਚੱਲਣਾ ਵਾ। ਉਹਦੇ ਸਬੰਧ 'ਚ ਲੋਕਾਂ ਨੂੰ ਅੱਜ ਇਨਵੀਟੇਸ਼ਨ ਦੇਣ ਗਏ ਸੀ। ਉਹ ਅਸੀਂ ਬਹੁਤ ਇੱਕ ਛੋਟਾ ਜਿਹਾ ਪ੍ਰੋਗਰਾਮ ਰੱਖਿਆ ਸੀ, ਪਰ ਸ਼੍ਰੀ ਨਰਿੰਦਰ ਪ੍ਰਿੰਜਾ ਦੀ ਸੋਚ ਸਦਕਾ ਇਹ ਪ੍ਰੋਗਰਾਮ ਬਹੁਤ ਵੱਡਾ ਹੋ ਗਿਆ, ਜਿਹਨੇ ਕਿ ਸ਼ੋਭਾ ਯਾਤਰਾ ਦਾ ਰੂਪ ਧਾਰਨ ਕਰ ਲਿਆ। ਤੇ ਮੈਂ ਸਮੂਹ ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਕਰਦਾ ਕਿ ਸੋਮਵਾਰ ਆਪਣੇ ਸਾਰੇ ਕੰਮਕਾਰ ਛੱਡ ਕੇ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮੀ ਅੱਠ ਵਜੇ ਤੱਕ ਮੇਰਾ ਦੁਕਾਨਦਾਰ ਭਰਾ, ਮੇਰਾ ਵਪਾਰੀ ਭਰਾ, ਮੇਰਾ ਮੁਲਾਜ਼ਮ ਭਰਾ, ਮੇਰੀਆਂ ਭੈਣਾਂ, ਮਾਤਾਵਾਂ ਸਾਰੀਆਂ ਜਿਹੜੀਆਂ ਕਿ ਅੱਜ ਬਹੁਤ ਵੱਡਾ ਪ੍ਰੋਗਰਾਮ ਬਾਈ ਤਰੀਕ ਨੂੰ ਹੋ ਰਿਹਾ ਬੱਸ ਸਟੈਂਡ ਦੇ ਵਿੱਚ। ਅੱਠ ਵਜੇ ਸਵੇਰੇ ਹਵਨ ਸ਼ੁਰੂ ਹੋ ਜਾਣਾ, ਉਸ ਤੋਂ ਬਾਅਦ ਸੁੰਦਰਕਾਂਡ ਦਾ ਪਾਠ, ਫਿਰ ਬ੍ਰਹਮਪੁਰ ਵਾਲੇ ਮਹਾਰਾਜ ਦੇ ਪ੍ਰਵਚਨ, ਫਿਰ ਲੰਗਰ, ਫਿਰ ਉਸ ਤੋਂ ਬਾਅਦ ਚਾਰ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਸ਼੍ਰੀ ਰਾਜਕੁਮਾਰ ਜੀ ਭੋਏ ਵਾਲੇ ਆ ਰਹੇ ਆ, ਉਹ ਸਤਸੰਗ ਕਰਨਗੇ, ਫਿਰ ਅੱਠ ਵਜੇ ਆਤਿਸ਼ਬਾਜ਼ੀ ਹੋਏਗੀ। ਇਸ ਲਈ ਮੇਰੀ ਸਾਰਿਆਂ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਹੈ ਕਿ ਬਾਈ ਤਰੀਕ ਨੂੰ ਠੀਕ ਅੱਠ ਵਜੇ ਬੱਸ ਸਟੈਂਡ 'ਚ ਪਹੁੰਚਣ ਦੀ ਕਿਰਪਾਲਤਾ ਕਰਨ।
ਸਾਰਿਆਂ ਨੂੰ ਮੈਂ ਸ਼ਹਿਰ ਵਾਸੀਆਂ ਦੇ ਅੱਗੇ ਇਹੋ ਹੀ ਅਪੀਲ ਕਰਨਾ ਵੀ ਬਾਈ ਤਰੀਕ ਨੂੰ ਅਸੀਂ ਆਪਣਾ ਘਰ ਵੀ ਤੇ ਆਪਣਾ ਸ਼ਹਿਰ ਵੀ ਚੰਗੀ ਤਰ੍ਹਾਂ ਸਜਾਈਏ ਤੇ ਦੀਵਾਲੀ ਵਾਂਗੂ ਮਨਾਈਏ। ਤੁਸੀਂ ਦੇਖ ਸਕਦੇ ਜੇ ਅੱਜ ਅਸੀਂ ਧਾਰੀਵਾਲ ਦੇ ਵਿੱਚ ਛੋਟੀ ਜੀ ਸ਼ੋਭਾ ਯਾਤਰਾ ਕੱਢੀ ਸੀ ਤਾਂ ਕਿ ਲੋਕਾਂ ਨੂੰ ਦੱਸੀਏ ਵੀ ਅਸੀਂ ਬਾਈ ਤਰੀਕ ਨੂੰ ਸੋਮਵਾਰ ਦੇ ਦਿਨ ਸ਼ਹਿਰ ਦੇ ਵਿੱਚ ਲੰਗਰ ਵੀ ਲਗਾ ਰਹੇ ਹਾਂ, ਸ਼ਾਮ ਨੂੰ ਆਤਿਸ਼ਬਾਜ਼ੀ ਵੀ ਚੱਲੇਗੀ ਤੇ ਧਾਰੀਵਾਲ ਸ਼ਹਿਰ ਨੂੰ ਇੰਨਾ ਸਜਾਇਆ ਲਾਈਟਾਂ ਦੇ ਨਾਲ, ਤੁਸੀਂ ਦੇਖ ਸਕਦੇ ਜੇ। ਬਾਈ ਤਰੀਕ ਨੂੰ, ਇੱਕੀ ਤਰੀਕ ਨੂੰ, ਬਾਈ ਤਰੀਕ ਨੂੰ ਅਸੀਂ ਐ ਧਾਰੀਵਾਲ ਦੀਆਂ ਲਾਈਟਾਂ ਪੂਰੀਆਂ ਜਗਾ ਕੇ ਤੇ ਆਤਿਸ਼ਬਾਜ਼ੀ ਵੀ ਚਲਾਵਾਂਗੇ ਤੇ ਪੂਰਾ ਦੀਵਾਲੀ ਵਾਂਗੂ ਮਨਾਵਾਂਗੇ। ਅੱਜ ਅਸੀਂ ਥੋੜ੍ਹੇ ਜਿਹੇ ਬੰਦੇ ਨਿਕਲੇ ਸੀ, ਪਰ ਸਾਡੇ ਨਾਲ ਯੂਥ ਧਾਰੀਵਾਲ ਦਾ, ਲੇਡੀਜ਼ ਵੀ, ਜੈਂਟਸ ਵੀ, ਸਾਰੇ ਘਰ ਘਰ ਜਾ ਕੇ ਇਹੋ ਹੀ ਕਹਿ ਰਿਹਾ ਵੀ ਜਿਹੜਾ ਬਾਈ ਤਰੀਕ ਨੂੰ ਅਸੀਂ ਆਪਣੇ ਘਰ, ਦੁਕਾਨਾਂ ਤੇ ਸ਼ਹਿਰ ਦੇ ਵਿੱਚ ਦੀਪਮਾਲਾ ਜਗਾਈਏ। ਇੱਕੀ ਹਜ਼ਾਰ ਦੀਵਾ ਅਸੀਂ ਜਗਾ ਰਹੇ ਹਾਂ ਧਾਰੀਵਾਲ ਸ਼ਹਿਰ ਦੇ ਵਿੱਚ, ਜਿਹੜੇ ਲੋਕੀ ਬਹੁਤ ਉਤਸ਼ਾਹ ਨੇ ਸਾਡੇ ਨਾਲ, ਸਾਰੇ ਮੰਦਰਾਂ ਵਾਲੇ, ਸਾਰੇ ਧਰਮਾਂ ਦੇ ਲੋਕ ਨਾਲ ਜੁੜ ਕੇ, ਤੇ ਇਹ ਜਿਹੜਾ ਅਸੀਂ ਬਾਈ ਤਰੀਕ ਨੂੰ ਅਸੀਂ ਬਹੁਤ ਵਧੀਆ ਦੀਵਾਲੀ ਵਾਂਗੂ ਮਨਾਵਾਂਗੇ। ਸਾਰਿਆਂ ਨੂੰ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ ਮਹਾਰਾਜ। ਬਾਈ ਜਨਵਰੀ ਦਿਨ ਸੋਮਵਾਰ ਸਾਡੇ ਸਾਰਿਆਂ ਵਾਸਤੇ, ਸਾਰੇ ਵਿਸ਼ਵ ਦੇ ਪ੍ਰਭੂ ਪ੍ਰੇਮੀਆਂ ਵਾਸਤੇ, ਰਾਮ ਪ੍ਰੇਮੀਆਂ ਵਾਸਤੇ ਇੱਕ ਮਹਾ ਉਤਸਵ ਆ। ਉਸ ਦਿਨ ਸਾਡੇ ਪ੍ਰਭੂ ਸ਼੍ਰੀ ਰਾਮ ਜੀ, ਸਾਡੇ ਈਸ਼ਟ ਦੇਵ, ਸਾਡੇ ਆਰਾਧੇ ਸਾ ਪਰਿਵਾਰ ਅਯੋਧਿਆ 'ਚ ਹੀ ਬਿਰਾਜਮਾਨ ਹੋ ਰਹੇ ਨੇ। ਉਹਨਾਂ ਦਾ ਭਵਯ ਮੰਦਿਰ ਦਾ ਸ਼ੁਭ ਉਦਘਾਟਨ ਹੋ ਰਿਹਾ। ਸਾਡੇ ਲਈ ਇੱਕ ਮਹਾ ਉਤਸਵ ਆ। ਅਸੀਂ ਸਭ ਰਲ ਮਿਲ ਕੇ ਉਸ ਦਿਨ ਇੱਕ ਮਹਾ ਦੀਵਾਲੀ ਮਨਾ ਰਹੇ ਹਾਂ। ਇੱਕ ਦੀਵਾਲੀ ਤੇ ਚੌਦਾਂ ਸਾਲ ਬਾਅਦ ਆਉਂਦੀ ਆ, ਇਹ ਪੰਜ ਸੌ ਸਾਲ ਬਾਅਦ ਸਾਡੇ ਵਾਸਤੇ ਹਰਸ਼ੋਲਾਸ ਦਾ ਦਿਵਸ ਆ ਰਿਹਾ। ਸਾਡੇ ਪੂਰਵਜ, ਸਾਡੇ ਮਹਾਰਿਸ਼ੀਆਂ, ਸਾਡੇ ਪਿੱਤਰਾਂ ਨੇ ਇਸ ਵਾਸਤੇ ਇੱਕ ਬੜਾ ਲੰਬੀ ਸੰਘਰਸ਼ ਕੀਤੀ, ਬੜਾ ਬਲੀਦਾਨ ਕੁਰਬਾਨੀ ਦਿੱਤੀ ਤੇ ਅੱਜ ਇਹ ਸਾਨੂੰ ਸੁਭਾਗੇ ਪ੍ਰਦਾਨ ਕੀਤਾ ਬਾਲਾ ਜੀ ਮਹਾਰਾਜ ਨੇ, ਰਾਮ ਜੀ ਨੇ। ਸਾਨੂੰ ਬੜੀ ਖੁਸ਼ੀ ਆ। ਇਸ ਉਪਲਕਸ਼ ਵਿੱਚ ਸਾਰਾ ਧਾਰੀਵਾਲ ਇਸ ਵੇਲੇ ਰਾਮਮਈ ਹੋਇਆ ਦਾ। ਸਾਰੇ ਪ੍ਰਭੂ ਪ੍ਰੇਮੀ ਇਸ ਵੇਲੇ ਇੱਕ ਧਾਰੀਵਾਲ ਨੂੰ ਅਯੋਧਿਆ ਜੀ ਬਣਾਏ ਦਾ। ਉਸ ਦਿਨ ਮਾਲਕ ਦੀ ਕਿਰਪਾ ਨਾਲ ਘਰ ਘਰ ਦੀਪਮਾਲਾ ਹੋਏਗੀ, ਘਰ ਘਰ ਦੀਏ ਜਗਣਗੇ ਔਰ ਘਰ ਘਰ ਅਯੋਧਿਆ ਬਣ ਕੇ ਰਾਮ ਜੀ ਦੇ ਜੈ ਘੋਸ਼ ਗੂੰਜੇਗਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਉਦਣ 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 ਬਾਈ ਜਨਵਰੀ ਦਿਨ ਸੋਮਵਾਰ ਸਵੇਰੇ ਅੱਠ ਵਜੇ ਤੋਂ ਲੈ ਕੇ ਦਸ ਵਜੇ ਤੱਕ ਨਵੇਂ ਬੱਸ ਸਟੈਂਡ ਵਿੱਚ ਸ਼੍ਰੀ ਹਵਨ ਮਹਾਯੱਗ ਹੋਏਗਾ। ਦਸ ਵਜੇ ਪ੍ਰਸ਼ਾਦ ਰੂਪੀ ਅਟੁੱਟ ਲੰਗਰ ਵਰਤਾਇਆ ਜਾਏਗਾ। ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਸ਼੍ਰੀ ਸੁੰਦਰਕਾਂਡ ਜੀ ਦਾ ਪਾਠ ਹੋਏਗਾ। ਸਤਿਗੁਰੂ ਸਵਾਮੀ ਇੱਕ ਹਜ਼ਾਰ ਇੱਕ ਸੌ ਅੱਠ ਪਰਮ ਪੂਜਨੀय ਪ੍ਰਾਤਾ ਸਮਰਣੀय ਸਵਾਮੀ ਰਾਮਦਾਸ ਜੀ ਮਹਾਰਾਜ ਲਾਲ ਦੁਆਰਾ ਬਹਿਰਾਮਪੁਰ ਵਾਲੇ ਵਿਸ਼ੇਸ਼ ਤੌਰ ਤੇ ਪਹੁੰਚਣਗੇ। ਉਹ ਪ੍ਰਵਚਨ ਵੀ ਕਰਨਗੇ। ਉਹਦੇ ਬਾਅਦ ਪ੍ਰਸ਼ਾਦ ਰੂਪੀ ਅਟੁੱਟ ਲੰਗਰ ਵਰਤਾਇਆ ਜਾਏਗਾ।